ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਭਾ ਲਹਿਰ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ। ਜਦੋਂ ਸਿੱਖ ਹੋਂਦ ਤੇ ਹਸਤੀ ਧੁੰਦਲੀ ਪੈ ਰਹੀ ਸੀਗੀ, ਉਸ ਵੇਲੇ ਇਹ ਲਹਿਰ ਹੈ ਜਿਹੜੀ ਉਹ ਆਰੰਭ ਹੋਈ। ਇਸ ਲਹਿਰ ਨੇ ਬੜੇ ਮਾਰਕੇ ਦੇ ਕੰਮ ਕੀਤੇ। ਇਹਦੇ ਅੰਦਰ ਬੜੇ ਮਰਜੀਵੜੇ ਪੰਥ ਸੇਵਕ ਜਿਹੜੇ ਸਨ, ਉਹ ਪੈਦਾ ਹੋਏ। ਉਹਨਾਂ ਪੰਥ ਸੇਵਕਾਂ ਦੇ ਵਿੱਚੋਂ ਹੀ ਇੱਕ ਨਾਮ ਹੈ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਦਾ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਪੰਥ ਦੇ ਵਾਸਤੇ। ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੂੰ ਪੰਜਾਬੀ ਪੱਤਰਕਾਰੀ ਦਾ ਪਿਤਾਮਾ ਕਹਿ ਲਿਆ ਜਾਵੇ ਤੇ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਏਗੀ। ਸਿੰਘ ਸਭਾ ਲਹਿਰ ਦੇ ਆਦਰਸ਼ਾਂ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਉਹਨਾਂ ਨੇ ਮਹੀਨਾਵਾਰੀ, ਦਸ ਰੋਜ਼ਾ, ਪੰਦਰਾਂ ਰੋਜ਼ਾ ਜਿਹੜੇ ਰਸਾਲੇ ਤੇ ਅਖਬਾਰ ਸਨ, ਉਹ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਅਠਾਰਾਂ ਸੌ ਅੱਸੀ ਈਸਵੀ ਦੇ ਵਿੱਚ ਗੁਰਮੁਖੀ ਅਖਬਾਰ ਸ਼ੁਰੂ ਕੀਤਾ। ਫਿਰ ਉਦੋਂ ਬਾਅਦ ਦੇ ਵਿੱਚ ਵਿਦਿਆਰਕ ਸ਼ੁਰੂ ਕੀਤਾ ਰਸਾਲਾ, ਖਾਲਸਾ ਸ਼ੁਰੂ ਕੀਤਾ ਅਖਬਾਰ, ਸੁਧਾਰਕ ਰਸਾਲਾ ਸ਼ੁਰੂ ਕੀਤਾ, ਖਾਲਸਾ ਗਜ਼ਟ ਜਿਹੜਾ ਸੀਗਾ ਉਹ ਵੀ ਅਖਬਾਰ ਸ਼ੁਰੂ ਕੀਤਾ। ਗੁਰਮੁਖੀ ਅਖਬਾਰ ਹੈ ਜਿਹੜਾ, ਇਹ ਪਹਿਲਾਂ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੀ ਸੰਪਾਦਨਾ ਦੇ ਥੱਲੇ ਹੀ ਕੰਮ ਚੱਲ ਰਿਹਾ ਸੀਗਾ, ਉਹਨਾਂ ਦੀ ਦੇਖ ਰੇਖ ਦੇ ਹੇਠਾਂ। ਪਰ ਜਦੋਂ ਸਿੰਘ ਸਭਾ ਲਾਹੌਰ ਤੇ ਸਿੰਘ ਸਭਾ ਅੰਮ੍ਰਿਤਸਰ ਦੇ ਵਿੱਚ ਕਾਫੀ ਜ਼ਿਆਦਾ ਮਤਭੇਦ ਹੋ ਗਏ ਤੇ ਉਦੋਂ ਗੁਰਮੁਖੀ ਅਖਬਾਰ ਹੈ ਜਿਹੜਾ ਉਹ ਸਿੰਘ ਸਭਾ ਅੰਮ੍ਰਿਤਸਰ ਦੇ ਪਾਸ ਚਲਾ ਗਿਆ, ਬਾਬਾ ਖੇਮ ਸਿੰਘ ਬੇਦੀ ਹੁਣਾਂ ਦੇ ਕੋਲ, ਤੇ ਅਵਤਾਰ ਸਿੰਘ ਵਹੀਰੀਆ ਜਿਹੜਾ ਉਹਨਾਂ ਦਾ ਖਾਸਮ ਖਾਸ ਸੀ, ਬਹੁਤ ਲੰਮੇ ਸਮੇਂ ਤੱਕ ਇਹਦਾ ਸੰਪਾਦਕ ਰਿਹਾ। ਇਧਰਲੇ ਬੰਨੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਲਿਆ ਸੀਗਾ ਵੀ ਦੂਰ ਦੂਰ ਤੱਕ ਸਿੰਘ ਸਭਾਈ ਵਿਚਾਰ ਪਹੁੰਚਾਉਣ ਵਾਸਤੇ ਅਖਬਾਰ ਹੈ ਜਿਹੜਾ ਉਹ ਬਹੁਤ ਵਧੀਆ ਮਾਧਿਅਮ ਹੈਗਾ। ਇਸੇ ਚੀਜ਼ ਨੂੰ ਮੁੱਖ ਰੱਖਦੇ ਹਾਂ ਤੇਰਾਂ ਜੂਨ ਅਠਾਰਾਂ ਸੌ ਛਿਆਸੀ ਈਸਵੀ ਨੂੰ ਉਹਨਾਂ ਨੇ ਇੱਕ ਨਵਾਂ ਅਖਬਾਰ ਸ਼ੁਰੂ ਕੀਤਾ। ਇਹ ਉਹ ਅਖਬਾਰ ਸੀ ਜਿਹਨੇ ਸਿੱਖ ਕੌਮ ਦੀ ਹੋਂਦ ਤੇ ਹਸਤੀ ਨੂੰ ਨਵਾਂ ਮੋੜ ਦਿੱਤਾ, ਪੁਨਰ ਸਰਜੀਤੀ ਦੇ ਵਿੱਚ ਅਹਿਮ ਯੋਗਦਾਨ ਪਾਇਆ ਤੇ ਇਹਦੇ ਪ੍ਰਭਾਵ ਹੈ ਜਿਹੜੇ ਉਹ ਸਾਨੂੰ ਅੱਜ ਤੱਕ ਵੀ ਵੇਖਣ ਨੂੰ ਮਿਲਦੇ ਆ, ਜਾਣੀ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ। ਇਸ ਅਖਬਾਰ ਦਾ ਨਾਮ ਸੀ ਖਾਲਸਾ ਅਖਬਾਰ। ਇਹਦਾ ਜਿਹੜਾ ਪਹਿਲਾ ਐਡੀਟਰ ਲਾਇਆ ਗਿਆ ਸੀ ਉਹ ਸੀ ਝੰਡਾ ਸਿੰਘ ਗਿਆਨੀ। ਇਹ ਫਰੀਦਕੋਟ ਦਾ ਰਾਜੇ ਦਾ ਅਹਿਲਕਾਰ ਵੀ ਰਿਹਾ ਸੀ। ਬਾਅਦ ਦੇ ਵਿੱਚ ਛੇਤੀ ਇਹ ਅਸਤੀਫਾ ਦੇ ਗਿਆ, ਕਿਉਂਕਿ ਬਾਬਾ ਖੇਮ ਸਿੰਘ ਬੇਦੀ ਹੁਣਾਂ ਦੇ ਖੇਮੇ ਦੇ ਵਿੱਚ ਇਹ ਚਲਾ ਗਿਆ। ਇਹਦੇ ਬਾਅਦ ਬਸੰਤ ਸਿੰਘ ਨੂੰ ਐਡੀਟਰ ਲਾਇਆ ਗਿਆ, ਪਰ ਗੱਲ ਬਣੀ ਨਾ, ਤੇ ਫੇਰ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੀ ਪਾਰਖੂ ਅੱਖ ਨੇ ਉਸ ਹੀਰੇ ਦੀ ਚੋਣ ਕੀਤੀ ਜਿਹੜਾ ਸਿੰਘ ਸਭਾ ਲਹਿਰ ਦੇ ਅੰਦਰ ਚਮਕਦਾ ਸਿਤਾਰਾ ਬਣਿਆ, ਭਾਵ ਗਿਆਨੀ ਦਿੱਤ ਸਿੰਘ ਜੀ। ਉਹਨਾਂ ਨੂੰ ਅਠਾਰਾਂ ਸੌ ਛਿਆਸੀ ਦੇ ਵਿੱਚ ਹੀ ਇਸ ਅਖਬਾਰ ਦਾ ਐਡੀਟਰ ਹੈ ਜਿਹੜਾ ਉਹ ਲਗਾ ਦਿੱਤਾ ਜਾਂਦਾ। ਇਸ ਅਖਬਾਰ ਦੇ ਕੁਝ ਆਦਰਸ਼ ਸਨ। ਇੱਕ ਤੇ ਦਸ ਗੁਰੂ ਸਾਹਿਬਾਨ ਦੇ ਜੀਵਨ ਚਰਿੱਤਰ ਆ ਜਿਹੜੇ ਉਹ ਸੰਗਤਾਂ ਦੇ ਸਨਮੁਖ ਪੇਸ਼ ਕਰਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਤ ਉਪਦੇਸ਼ ਲੋਕਾਂ ਦੇ ਤਾਈਂ ਲੈ ਕੇ ਜਾਣਾ। ਫਿਰ ਸਭ ਤੋਂ ਵੱਡੀ ਗੱਲ ਵਿੱਦਿਆ ਦੀ ਉੱਨਤੀ ਤੇ ਉਹਦੇ ਵਿੱਚ ਵੀ ਪੰਜਾਬੀ ਜ਼ੁਬਾਨ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਯਤਨ ਕਰਨੇ, ਖਾਲਸਾ ਧਰਮ ਦੀ ਬ੍ਰਿਧੀ ਵਾਸਤੇ, ਭਾਵ ਉਹਨੂੰ ਵਧਾਉਣ ਵਾਸਤੇ ਉਪਾਅ ਆ ਜਿਹੜੇ ਉਹ ਲੋਕਾਂ ਨੂੰ ਸੁਝਾਉਣੇ, ਖਾਲਸਾ ਪੰਥ ਸੇਵਕਾਂ ਨੂੰ ਵੀ ਸਾਨੂੰ ਕੀ ਕੀ ਕਰਨਾ ਚਾਹੀਦਾ, ਕਿਵੇਂ ਕਿਵੇਂ ਕਰਨਾ ਚਾਹੀਦਾ, ਸਿੰਘ ਸਭਾ ਦੇ ਆਸ਼ਿਆਂ ਨੂੰ ਲੋਕਾਂ ਦੇ ਘਰਾਂ ਤੱਕ ਲੈ ਕੇ ਜਾਣਾ। ਇਹਦੇ ਨਾਲ ਹੀ ਖਾਲਸਾ ਧਰਮ ਵਿੱਚ ਆ ਚੁੱਕੀਆਂ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਦੇ ਉੱਤੇ ਚਰਚਾ ਕਰਨੀ, ਤੇ ਸਭ ਤੋਂ ਵੱਡੀ ਗੱਲ ਜਿਹੜਾ ਗੁਰੂ ਡੰਮ ਸੀ ਉਹਦਾ ਡੰਕੇ ਦੀ ਚੋਟ ਦੇ ਉੱਤੇ ਖੰਡਨ ਕਰਨਾ। ਇਸ ਤੋਂ ਬਿਨਾਂ ਇਸ ਅਖਬਾਰ ਦੇ ਅੰਦਰ ਬਾਹਰ ਦੀਆਂ ਜਿਹੜੀਆਂ ਖਬਰਾਂ ਸਨ ਸੰਖੇਪ ਰੂਪ ਦੇ ਵਿੱਚ ਉਹ ਲੱਗਦੀਆਂ ਸਨ ਜੀ। ਇਸ ਅਖਬਾਰ ਨੇ ਗਿਆਨੀ ਦਿੱਤ ਸਿੰਘ ਹੋਣਾਂ ਦੀ ਸੰਪਾਦਕੀ ਦੇ ਥੱਲੇ ਉਹ ਅਸਥਾਨ ਪ੍ਰਾਪਤ ਕੀਤਾ ਜਿਹਦੀ ਮਿਸਾਲ ਸ਼ਾਇਦ ਦੂਜੀ ਕੋਈ ਲੱਭਦੀ ਨਹੀਂ ਗੀ। ਇੱਧਰ ਅਠਾਰਾਂ ਸੌ ਸਤਾਸੀ ਈਸਵੀ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੂੰ ਬਾਬਾ ਖੇਮ ਸਿੰਘ ਬੇਦੀ ਦੇ ਧੜੇ ਨੇ ਪੰਥ ਵਿੱਚ ਛੇਕਣ ਦਾ ਜਿਹੜਾ ਹੁਕਮ ਸੀਗਾ ਉਹ ਅਕਾਲ ਬੁੰਗੇ ਦੇ ਪੁਜਾਰੀਆਂ ਤੋਂ ਕਢਵਾ ਦਿੱਤਾ। ਇਸ ਹੁਕਮ ਦੀ ਕੋਈ ਪੰਥ ਨੇ ਬਹੁਤੀ ਪਰਵਾਹ ਨਹੀਂ ਕੀਤੀ ਵੈਸੇ, ਕਿਉਂਕਿ ਸਾਰੇ ਜਾਣਦੇ ਸਨ ਇਹਦੇ ਪਿੱਛੇ ਬਾਬਾ ਖੇਮ ਸਿੰਘ ਬੇਦੀ ਤੇ ਉਹਨਾਂ ਦੇ ਸਾਥੀਆਂ ਦਾ ਕੀ ਕਾਰਨ ਸੀ। ਇਸੇ ਸਮੇਂ ਦੇ ਵਿੱਚ ਗਿਆਨੀ ਦਿੱਤ ਸਿੰਘ ਹੋਣਾਂ ਨੇ ਇਹ ਸਾਰੀ ਜੁੰਡਲੀ ਦਾ ਪਾਜ ਉਘੇੜਨ ਦੇ ਵਾਸਤੇ ਸੁਪਨ ਨਾਟਕ ਦੇ ਨਾਂ ਥੱਲੇ ਇੱਕ ਲੰਮੀ ਚੌੜੀ ਲਿਖਤ ਹੈ ਜਿਹੜੀ ਇਸ ਅਖਬਾਰ ਵਿੱਚ ਛਾਪੀ। ਬਾਬਾ ਖੇਮ ਸਿੰਘ ਬੇਦੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਨਾਰਾਜ਼ ਹੋਇਆ ਤੇ ਉਦੇ ਸਿੰਘ ਦੇ ਦੁਆਰਾ ਉਹਨੇ ਮਾਣਹਾਨੀ ਦਾ ਕੇਸ ਕਰਵਾ ਦਿੱਤਾ।
ਪਹਿਲਾਂ ਜੁਰਮਾਨਾ ਵਗੈਰਾ ਵੀ ਹੋਇਆ, ਡਿਗਰੀ ਲੱਗੀ, ਪਰ ਵੱਡੀ ਅਦਾਲਤ ਵਿੱਚ ਜਾ ਕੇ ਕੇਸ ਗਿਆਨੀ ਦਿੱਤ ਸਿੰਘ ਹੁਣੀ ਜਿੱਤ ਗਏ। ਪਰ ਸੱਚੀ ਗੱਲ ਇਹ ਹੈ ਵੀ ਅਖਬਾਰ ਡਗਮਗਾ ਗਿਆ। ਅਠਾਰਾਂ ਸੌ ਉਨਾਨਵੇਂ ਤੋਂ ਲੈ ਕੇ ਅਠਾਰਾਂ ਸੌ ਬਾਨਵੇਂ ਤੱਕ ਇਹ ਅਖਬਾਰ ਹੈ ਜਿਹੜਾ ਉਹ ਬੰਦ ਰਹਿੰਦਾ। ਫਿਰ ਸਰਦਾਰ ਅਤਰ ਸਿੰਘ ਭਦੌੜ, ਮਹਾਰਾਜਾ ਹੀਰਾ ਸਿੰਘ ਨਾਭਾ ਅਤੇ ਆਦਿ ਕੁਝ ਗੁਰਸਿੱਖਾਂ ਦੇ ਸਹਿਯੋਗ ਨਾਲ ਅਠਾਰਾਂ ਸੌ ਬਾਨਵੇਂ ਵਿੱਚ ਇਹਨੂੰ ਫਿਰ ਤੋਂ ਸ਼ੁਰੂ ਕੀਤਾ ਜਾਂਦਾ। ਖਾਲਸਾ ਕਾਲਜ ਕਿਉਂ ਜ਼ਰੂਰੀ ਹੈ, ਇਹਦੇ ਉੱਤੇ ਵਿਸ਼ੇਸ਼ ਅੰਕ ਵੀ ਕੱਢਿਆ ਜਾਂਦਾ ਇਸ ਅਖਬਾਰ ਦੇ ਵਿੱਚ, ਤੇ ਮੁੜ ਤੋਂ ਇਹ ਅਖਬਾਰ ਪੈਰਾਂ ਸਿਰ ਹੋ ਜਾਂਦਾ। ਫਿਰ ਇਹਨੂੰ ਅਠਾਰਾਂ ਸੌ ਇੱਕ ਤੱਕ ਆਪਣੀ ਆਖਰੀ ਸਾਹ ਤੱਕ ਗਿਆਨੀ ਦਿੱਤ ਸਿੰਘ ਹੁਣੀ ਸੰਭਾਲਦੇ ਆ, ਤੇ ਉਹਨਾਂ ਤੋਂ ਬਾਅਦ ਅਠਾਰਾਂ ਸੌ ਪੰਜ ਈਸਵੀ ਤੱਕ, ਉੱਨੀ ਸੌ ਪੰਜ ਈਸਵੀ ਤੱਕ, ਉੱਨੀ ਸੌ ਇੱਕ ਈਸਵੀ ਤੱਕ ਗਿਆਨੀ ਦਿੱਤ ਸਿੰਘ ਹੁਣੀ ਸੰਭਾਲਦੇ ਆ, ਤੇ ਫਿਰ ਉੱਨੀ ਸੌ ਇੱਕ ਤੋਂ ਲੈ ਕੇ ਉੱਨੀ ਸੌ ਪੰਜ ਈਸਵੀ ਤੱਕ ਇਹਨੂੰ ਸਰਦਾਰ ਮਈਆ ਸਿੰਘ ਹੁਣਾਂ ਨੇ ਸੰਭਾਲਿਆ। ਕਰਜ਼ਾ ਚੁੱਕ ਚੁੱਕ ਕੇ ਉਹਨਾਂ ਨੇ ਇਸ ਅਖਬਾਰ ਦੇ ਅੰਕ ਕੱਢੇ। ਇਹ ਹਫ਼ਤੇ ਬਾਅਦ ਛਪਦਾ ਸੀਗਾ ਜੀ। ਇਹ ਮਰਜੀਵੜੇ ਬਸ ਇੱਕੋ ਲਗਨ ਦੇ ਵਿੱਚ ਟੁਰੇ ਹੋਏ ਸਨ, ਅਸੀਂ ਚਾਹੇ ਉੱਜੜ ਜਾਈਏ, ਪੰਥ ਵਸਣਾ ਚਾਹੀਦਾ, ਉਹਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਤੇ ਇਸ ਅਖਬਾਰ ਦੀਆਂ ਪ੍ਰਾਪਤੀਆਂ ਦੇ ਵਿੱਚੋਂ ਚੀਫ ਖਾਲਸਾ ਦੀਵਾਨ ਵਰਗੀ ਸੰਸਥਾ ਨਿਕਲਦੀ ਹੈ। ਖਾਲਸਾ ਸਮਾਚਾਰ ਇਸੇ ਤੋਂ ਪ੍ਰਭਾਵਿਤ ਹੋ ਕੇ ਨਿਕਲਣਾ ਸ਼ੁਰੂ ਹੁੰਦਾ ਹੈ। ਫਿਰ ਇਸੇ ਅਖਬਾਰ ਦੀ ਬਦੌਲਤ ਜਿਹੜਾ ਇਹਨੇ ਇੱਕ ਮਾਹੌਲ ਸਿਰਜਿਆ, ਉਹਦੇ ਵਿੱਚੋਂ ਗੁਰਦੁਆਰਾ ਸੁਧਾਰ ਲਹਿਰ ਨਿਕਲਦੀ ਹੈ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਵਰਗੀਆਂ ਸੰਸਥਾਵਾਂ ਨਿਕਲਦੀਆਂ ਨੇ। ਸੋ ਇਹ ਜਿਹੜਾ ਖਾਲਸਾ ਅਖਬਾਰ ਹੈ ਨਾ, ਇਹਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈਗੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।